ਹਾਂਜੀ ਦੋਸਤੋ, ਅਸੀਂ ਤੁਹਾਡੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋ ਚੁੱਕੇ ਹਾਂ। ਇਹ ਹੈ ਜੀ D - COD DONEAR ਦਾ ਸ਼ੋਰੂਮ ਤੇ ਐਂਡ ਆਫ ਸੀਜ਼ਨ ਸੇਲ ਲੱਗ ਚੁੱਕੀ ਹੈ। ਨਵੀਆਂ-ਨਵੀਆਂ ਸਕੀਮਾਂ ਤੁਹਾਡੇ ਵਾਸਤੇ ਆ ਚੁੱਕੀਆਂ ਨੇ। ਆਜੋ ਦੋਸਤੋ, ਹੁਣ ਤੁਹਾਨੂੰ ਸਕੀਮਾਂ ਬਾਰੇ ਦੱਸਦੇ ਹਾਂ। ਤਾਂ ਦੋਸਤੋ, ਜੇ ਆਪਾਂ ਸਕੀਮਾਂ ਦੀ ਗੱਲ ਕਰੀਏ ਤਾਂ ਆਹ ਸ਼ਰਟ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਇੱਕ ਸ਼ਰਟ ਖਰੀਦਦੇ ਹੋ ਤਾਂ ਇਹਦੇ ਨਾਲ ਦੋ ਸ਼ਰਟਾਂ ਬਿਲਕੁਲ ਤੁਹਾਨੂੰ ਫ੍ਰੀ ਮਿਲਣਗੀਆਂ। ਜੇਕਰ ਤੁਸੀਂ ਦੋ ਸ਼ਰਟਾਂ ਖਰੀਦਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਪੰਜ ਸ਼ਰਟਾਂ ਹੋਰ ਫ੍ਰੀ ਮਿਲਣਗੀਆਂ, ਯਾਨੀ ਕਿ ਪੂਰੇ ਸੱਤ ਪੀਸ ਮਿਲਣਗੇ ਤੁਹਾਨੂੰ। ਦੋ ਪੀਸਾਂ ਦੇ ਪੈਸੇ ਦੇਣੇ ਆ, ਪੰਜ ਪੀਸ ਨਾਲ ਬਿਲਕੁਲ ਫ੍ਰੀ ਹੈ। ਤੇ ਸ਼ਰਟਾਂ ਦੀ ਜੇ ਤੁਹਾਨੂੰ ਕਲਰ ਕਲੈਕਸ਼ਨ ਦਿਖਾਈਏ, ਕੈਮਰਾਮੈਨ ਜੀ ਨੂੰ ਕਹੂੰਗਾ ਤੁਸੀਂ ਇੱਕ ਵਾਰੀ ਕੈਮਰਾ ਨਜ਼ਦੀਕ ਕਰਕੇ ਦਿਖਾ ਦਿਓ। ਪੂਰਾ ਕੰਫਰਟੇਬਲ ਕੱਪੜਾ ਜੀ, ਵਧੀਆ ਕੱਪੜਾ ਹੈ। ਜਿਵੇਂ ਉਸ ਤਰ੍ਹਾਂ ਦਾ ਕੱਪੜਾ ਜਿਵੇਂ ਦਫ਼ਤਰਾਂ ਦੇ ਵਿੱਚ ਵੱਡੇ ਵੱਡੇ ਅਫਸਰਾਂ ਦੇ ਪਾਇਆ ਹੁੰਦਾ, ਇਹ ਉਹ ਕੱਪੜਾ ਜੀ, ਵਧੀਆ ਕੰਫਰਟੇਬਲ ਕੱਪੜਾ। ਤੇ ਆਜੋ ਤੁਹਾਨੂੰ ਹੁਣ ਅੱਗੇ ਲੈ ਕੇ ਚੱਲਦੇ ਹਾਂ। ਤਾਂ ਦੋਸਤੋ, ਇਹ ਨੇ ਜੀ ਫਾਰਮਲ ਪੈਂਟਾਂ। ਇਹ ਵੀ ਉਹੀ ਸਕੀਮ ਹੈ, ਇੱਕ ਪੈਂਟ ਲਓਗੇ ਤਾਂ ਆ ਦੋ ਪੈਂਟਾਂ ਨਾਲ ਬਿਲਕੁਲ ਫ੍ਰੀ ਨੇ। ਜੇ ਤੁਸੀਂ ਦੋ ਪੈਂਟਾਂ ਲਓਗੇ ਤਾਂ ਤੁਹਾਨੂੰ ਤਿੰਨ ਪੈਂਟਾਂ ਤੇ ਦੋ ਪੈਂਟਾਂ, ਪੰਜ ਪੈਂਟਾਂ ਨਾਲ ਬਿਲਕੁਲ ਹੋਰ ਫ੍ਰੀ ਮਿਲਣਗੀਆਂ। ਯਾਨੀ ਕਿ ਦੋ ਪੀਸਾਂ ਦੇ ਪੈਸੇ ਦੇਣੇ ਪੈਣਗੇ, ਪੰਜ ਪੀਸ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ। ਫਾਰਮਲ ਪੈਂਟਾਂ ਦੀ ਗੱਲ ਕਰੀਏ ਤਾਂ ਕੱਪੜਾ ਬਹੁਤ ਹੀ ਕੰਫਰਟੇਬਲ ਹੈ ਜੀ, ਰਿਲੈਕਸ ਕੱਪੜਾ ਹੈ। ਤਾਂ ਆਜੋ ਅੱਗੇ ਲੈ ਕੇ ਚੱਲਦੇ ਹਾਂ ਜੀ। ਤਾਂ ਦੋਸਤੋ, ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਕਾਟਨ ਟਰਾਊਜ਼ਰ ਦੇ ਵੱਲ। ਇੱਕ ਟਰਾਊਜ਼ਰ ਦੇ ਨਾਲ ਦੋ ਟਰਾਊਜ਼ਰ ਬਿਲਕੁਲ ਫ੍ਰੀ ਹੈ ਜੀ। ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਸਾਈਜ਼ ਤੁਸੀਂ ਲੈ ਸਕਦੇ ਹੋ। ਆਹ ਦੇਖੋ ਜੀ, ਇੱਕ ਪੀਸ ਦੇ ਨਾਲ ਦੋ ਪੀਸ ਫ੍ਰੀ। ਜੇਕਰ ਤੁਸੀਂ ਦੋ ਪੀਸ ਲੈਂਦੇ ਹੋ ਟਰਾਊਜ਼ਰ ਦੇ ਤਾਂ ਇਹਨਾਂ ਨਾਲ ਪੰਜ ਪੀਸ ਤੁਹਾਨੂੰ ਹੋਰ ਫ੍ਰੀ ਮਿਲਣਗੇ। ਪੈਸੇ ਤੁਹਾਨੂੰ ਦੋ ਪੀਸਾਂ ਦੇ ਦੇਣੇ ਪੈਣਗੇ, ਪੰਜ ਪੀਸ ਟਰਾਊਜ਼ਰਾਂ ਦੇ ਬਿਲਕੁਲ ਫ੍ਰੀ ਦਿੱਤੇ ਜਾਣਗੇ। ਆਹ ਹੈ ਜੀ ਕਲਰ ਕਲੈਕਸ਼ਨ ਇਸ ਦੀ। ਹੁਣ ਇਸ ਤੋਂ ਬਾਅਦ ਅੱਗੇ ਤੁਹਾਨੂੰ ਹੋਰ ਲੈ ਕੇ ਚੱਲਦੇ ਹਾਂ। ਤਾਂ ਇਹ ਹੈ ਜੀ ਸ਼ਰਟਸ। ਸ਼ਰਟਸ ਦੇਖ ਸਕਦੇ ਹੋ ਤੁਸੀਂ, ਕਿੰਨੀ ਸੋਹਣੀ ਕਲਰ ਕਲੈਕਸ਼ਨ ਹੈ ਜੀ। ਤਾਂ ਇਹ ਵੀ ਉਹੀ ਸਕੀਮ ਹੈ, ਇੱਕ ਪੀਸ ਦੇ ਨਾਲ ਦੋ ਪੀਸ ਫ੍ਰੀ, ਦੋ ਪੀਸਾਂ ਦੇ ਨਾਲ ਪੰਜ ਪੀਸ ਫ੍ਰੀ। ਆਹ ਦੇਖੋ, ਰੰਗਾਂ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਸੋਹਣੇ ਰੰਗ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਚੁੱਕੇ ਨੇ। ਲਓ ਜੀ ਦੇਖੋ, ਤੇ ਬਲੈਕ ਦੀ ਗੱਲ ਕਰੀਏ, ਬਲੈਕ ਸ਼ੇਡ, ਤਾਂ ਆਹ ਦੇਖੋ ਜੀ, ਬਲੈਕ ਸ਼ੇਡ ਕਿੰਨਾ ਸੋਹਣਾ ਲੱਗ ਰਿਹਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਜੀਨਸ ਦੀ ਪੈਂਟਸ। ਆਹ ਦੇਖੋ ਜੀ, ਜੀਨਸ ਦੀਆਂ ਪੈਂਟਸ ਕਿੰਨੀਆਂ ਸੋਹਣੀਆਂ ਸੋਹਣੀਆਂ ਲੱਗ ਰਹੀਆਂ ਨੇ ਜੀ। ਕਲਰ ਦੇਖੋ, ਪੂਰਾ ਕੰਫਰਟੇਬਲ ਕੱਪੜਾ ਜੀ, ਵਧੀਆ ਸਟ੍ਰੈਚੇਬਲ ਕੱਪੜਾ। ਤਾਂ ਇਸ ਦੇ ਵਿੱਚ ਉਹੀ ਸਕੀਮ ਹੈ, ਜੇ ਤੁਸੀਂ ਇੱਕ ਪੀਸ ਲਓਗੇ ਤਾਂ ਆਹ ਦੋ ਪੀਸ ਬਿਲਕੁਲ ਫ੍ਰੀ ਹੈ, ਯਾਨੀ ਕਿ ਤਿੰਨ ਪੀਸ ਮਿਲਣਗੇ ਜੀ ਤੁਹਾਨੂੰ, ਇੱਕ ਪੀਸ ਦੇ ਤੁਹਾਨੂੰ ਪੈਸੇ ਦੇਣੇ ਪੈਣਗੇ। ਜੇਕਰ ਤੁਸੀਂ ਦੋ ਪੀਸ ਖਰੀਦਦੇ ਹੋ ਤਾਂ ਪੰਜ ਪੀਸ ਤੁਹਾਨੂੰ ਬਿਲਕੁਲ ਨਾਲ ਫ੍ਰੀ ਮਿਲਣਗੇ ਜੀ। ਇਹ ਸਕੀਮ ਹੈ। ਹੁਣ ਇਸ ਤੋਂ ਬਾਅਦ ਤੁਹਾਨੂੰ ਹੋਰ ਅੱਗੇ ਦਿਖਾਉਂਦੇ ਜੀ ਕੋਈ ਆਈਟਮ ਹੋਰ। ਤਾਂ ਦੋਸਤੋ, ਪਹਿਲਾਂ ਤੁਹਾਨੂੰ ਹਾਫ ਸਲੀਵ ਸ਼ਰਟਸ ਦਿਖਾਈ ਸੀ, ਹੁਣ ਤੁਹਾਨੂੰ ਅਸੀਂ ਫੁੱਲ ਸਲੀਵ ਦਿਖਾਵਾਂਗੇ ਜੀ। ਆਹ ਦੇਖੋ, ਇਹ ਨੇ ਜੀ ਫੁੱਲ ਬਾਜੂ ਸ਼ਰਟਸ। ਕਲਰ ਦੇਖੋ ਜੀ। ਮੈਂ ਕੈਮਰਾਮੈਨ ਜੀ ਨੂੰ ਇੱਕ ਵਾਰੀ ਕਹੂੰਗਾ ਵੀ ਤੁਸੀਂ ਕੈਮਰਾ ਨਜ਼ਦੀਕ ਕਰਕੇ ਇੱਕ ਵਾਰੀ ਸਾਰੀ ਕਲਰ ਕਲੈਕਸ਼ਨ ਦਿਖਾ ਦਿਓ। ਇਹ ਵੀ ਉਹੀ ਸਕੀਮ ਹੈ ਜੀ, ਇੱਕ ਸ਼ਰਟਸ ਲਾਉਂਗੇ ਤੁਸੀਂ ਤਾਂ ਦੋ ਸ਼ਰਟਾਂ ਨਾਲ ਬਿਲਕੁਲ ਫ੍ਰੀ ਨੇ ਜੀ। ਦੋ ਪੀਸ ਲਾਉਂਗੇ ਤਾਂ ਪੰਜ ਸ਼ਰਟਸ ਬਿਲਕੁਲ ਨਾਲ ਫ੍ਰੀ ਹੈ, ਯਾਨੀ ਕਿ ਤੁਸੀਂ ਦੋ ਪੀਸਾਂ ਦੇ ਪੈਸੇ ਦੇਣੇ ਹੈ ਤੇ ਪੰਜ ਪੀਸ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ ਜੀ। ਵੱਡੀਆਂ ਵੱਡੀਆਂ ਆਫਰਾਂ ਲੱਗ ਚੁੱਕੀਆਂ ਨੇ ਜੀ, ਤਾਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ। ਤਾਂ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਣੇ ਜੀ ਟੀ-ਸ਼ਰਟ। ਆਹ ਦੇਖੋ ਜੀ, ਇਹ ਵੀ ਉਹੀ ਸਕੀਮ ਦੇ ਵਿੱਚ ਹੈ। ਇੱਕ ਪੀਸ ਲਾਉਂਗੇ ਤਾਂ ਆਹ ਦੋ ਪੀਸ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ। ਜੇਕਰ ਤੁਸੀਂ ਦੋ ਪੀਸ ਲੈਂਦੇ ਹੋ ਤਾਂ ਆਹ ਪੰਜ ਪੀਸ ਪਏ ਨੇ ਜੀ, ਇਹ ਪੰਜੇ ਪੀਸ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ। ਤਾਂ ਜੇ ਕਲਰ ਦੀ ਗੱਲ ਕਰੀਏ, ਕਲਰ ਕਲੈਕਸ਼ਨ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਕੈਮਰਾ ਮਾਰ ਕੇ ਦਿਖਾ ਦਿਓ। ਕਲਰ ਕਲੈਕਸ਼ਨ ਹੈ ਜਿਹੜੀ ਕੁਆਂਟੀਟੀ ਦੇ ਵਿੱਚ ਪਈ ਹੈ ਜੀ, ਬਹੁਤ ਜ਼ਿਆਦਾ ਪਈ ਹੈ। ਸਾਈਜ਼ ਹੈ ਜਿਹੜਾ ਜਿਹੜਾ ਮਰਜ਼ੀ ਤੁਸੀਂ ਲਿਜਾ ਸਕਦੇ ਹੋ। ਇੱਕ ਪੀਸ ਨਾਲ ਦੋ ਪੀਸ ਫ੍ਰੀ, ਦੋ ਪੀਸਾਂ ਨਾਲ ਪੰਜ ਪੀਸ ਫ੍ਰੀ। ਲੁੱਟ ਪੈ ਚੁੱਕੀ ਹੈ ਜੀ। D - COD DONEAR ਦਾ ਸ਼ੋਰੂਮ ਹੈ ਜੀ ਇਹ MILLENNIUM CITY ਦੇ ਵਿੱਚ। ਤਾਂ ਦੋਸਤੋ, ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਤੁਸੀਂ ਪਹੁੰਚਣਾ ਕਿੱਥੇ ਹੈ? BHAGAT SINGH CHONK ਹੈ ਜੀ। BHAGAT SINGH CHONK ਦੇ ਨਾਲ ਹੈ ਜੀ ਨੰਗਲ ਕਲੋਨੀ। ਨੰਗਲ ਕਲੋਨੀ ਦੇ ਵਿੱਚ ਹੈ J R Millennium School. School ਦੀ ਬੈਕ ਸਾਈਡ ਤੇ ਹੈ ਜੀ MILLENNIUM CITY, ਤੇ MILLENNIUM CITY ਦੇ ਵਿੱਚ ਹੈ D - COD DONEAR ਦਾ ਸ਼ੋਰੂਮ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੇ ਸਟੇਟ ਤੋਂ ਇਹ ਵੀਡੀਓ ਦੇਖ ਰਹੇ ਹੋ, ਕਮੈਂਟਾਂ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ। ਇੱਕ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਅਗਲੀ ਵਾਰ। ਤਾਂ ਹੁਣ ਅਸੀਂ ਚੱਲਦੇ ਹਾਂ ਜੀ। ਧੰਨਵਾਦ ਦੋਸਤੋ।
ਅਸੀਂ ਤੁਹਾਨੂੰ ਦੱਸਾਂਗੇ ਜੀ ਸਾਰੀ ਲੋਕੇਸ਼ਨ। ਇਹ ਆ ਗਿਆ ਜੀ ਜਵਾਹਰਕੇ ਰੋਡ ਤੇ BHAGAT SINGH CHONK, ਤੇ BHAGAT SINGH CHONK ਦੇ ਬਿਲਕੁਲ ਸਾਹਮਣੇ, ਉਹ ਸਾਹਮਣੇ ਮੰਦਿਰ ਦਿਖਦਾ ਜੀ ਵੱਡਾ, ਮੰਦਿਰ ਦੇ ਸਾਹਮਣੇ ਨੰਗਲ ਕਲੋਨੀ ਵੱਲ ਨੂੰ ਆ ਸੜਕ ਮੁੜ ਗਈ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਆ ਖੱਬੇ ਪਾਸੇ ਆ ਗਿਆ ਜੀ ਜੇ ਆਰ ਮਿਲੇਨੀਅਮ ਸਕੂਲ। ਆਪਾਂ ਮੁੜਨਾ ਕਿਸੇ ਪਾਸੇ ਨਹੀਂ, ਸਿੱਧਾ ਹੀ ਜਾਈ ਜਾਣਾ। ਸਕੂਲ ਦੀ ਬੈਕ ਸਾਈਡ ਤੇ ਮੁੜ ਜਾਂਗੇ। ਆ ਮੁੜ ਗਈ ਸੜਕ ਤੇ ਸੱਜੇ ਪਾਸੇ ਬਿਲਡਿੰਗ ਆ ਗਈ ਜੀ MILLENNIUM CITY। ਇਹ MILLENNIUM CITY ਦੇ ਵਿੱਚ ਤੁਸੀਂ ਜਾਣਾ ਹੈ। ਜਿੱਥੋਂ ਦੀ ਆਪਾਂ ਤੁਹਾਨੂੰ ਲੋਕੇਸ਼ਨ ਦੱਸੀ ਹੈ, ਉਹ ਇਸ MILLENNIUM CITY ਦੇ ਵਿੱਚ ਹੈ ਜੀ।